ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਸ਼ਿਕਾਇਤ ਹੋਈ ਹੈ, ਜਿਹਦੇ 'ਚ ਦੱਸਿਆ ਗਿਆ ਕਿ ਕਰੀਬ ਵੀਹ ਕਰੋੜ ਰੁਪਏ ਦੀਆਂ ਵਿੱਤੀ ਬੇਨਿਯਮੀਆਂ ਹੋਈਆਂ, ਜਿਸ ਦੇ ਚੱਲਦਿਆਂ ਹੁਣ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਐਸ ਰਾਹੁਲ ਵੱਲੋਂ ਸੰਬੰਧਿਤ ਵਿਭਾਗ ਨੂੰ ਸਖਤ ਜਾਂਚ ਕਰਨ ਦੀ ਸਿਫਾਰਿਸ਼ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਦਸ ਪੰਚਾਇਤ ਸਕੱਤਰਾਂ ਦਾ ਵੀ ਜ਼ਿਕਰ ਕੀਤਾ। ਇਹ ਘਪਲੇ ਦੀ ਸ਼ਿਕਾਇਤ ਹੋਈ ਸੀ, ਜਿਹਦੇ 'ਚ ਦੋਸ਼ ਲੱਗੇ ਨੇ ਕਿ aam aadmi party ਦੇ ਇੱਕ ਸਟੇਟ ਲੈਵਲ ਦੇ ਚੇਅਰਮੈਨ ਦੇ ਭਰਾ ਦੇ ਕਾਰਨਾਮੇ ਨੇ, ਜਿਸ ਦੇ ਚੱਲਦਿਆਂ ਇਹੋ ਸ਼ਿਕਾਇਤ ਹੋਈ ਸੀ, ਜਿਸ ਦੀ ਜਾਂਚ ਸ਼ੁਰੂ ਹੋ ਚੁੱਕੀ ਹੈ। ਜਿਹੜੀ ਜਾਂਚ ਦੀ ਸ਼ਿਕਾਇਤ ਕੀਤੀ ਗਈ ਸੀ ਉਹ ਕਾਪੀ ਸਾਡੇ ਕੋਲ ਹੈ, ਜਿਹੜੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਵੱਲੋਂ ਹੁਣ ਪੇਂਡੂ ਵਿਕਾਸ ਵਿਭਾਗ ਦੇ ਜਿਹੜੇ ਪ੍ਰਬੰਧਕੀ ਸਕੱਤਰ ਆ ਉਹਨਾਂ ਨੂੰ ਤਿੰਨ ਸਫ਼ਿਆਂ ਦੀ ਜਿਹੜੀ ਆ ਇੱਕ ਜਿਹੜੀ ਕਾਰਵਾਈ ਕਰਨ ਨੂੰ ਲੈ ਕੇ ਇੱਕ ਚਿੱਠੀ ਲਿਖੀ ਗਈ ਹੈ, ਜਿਹਦੇ 'ਚ ਲਿਖਿਆ ਗਿਆ ਕਿ ਬਲਾਕ ਖਡੂਰ ਸਾਹਿਬ, ਤਰਨਤਾਰਨ, ਚੋਹਲਾ ਸਾਹਿਬ ਅਤੇ ਨੌਸ਼ਹਿਰਾ ਪੰਨੂਆਂ ਦੀਆਂ ਹਲਕਾ ਖਡੂਰ ਸਾਹਿਬ ਅਧੀਨ ਆਉਂਦੀਆਂ ਗ੍ਰਾਮ ਪੰਚਾਇਤਾਂ ਵਿੱਚ ਖਰਚ ਕੀਤੀਆਂ ਗਈਆਂ ਗ੍ਰਾਂਟਾਂ ਦੀ ਪੜਤਾਲ ਦੌਰਾਨ ਸੰਬੰਧਿਤ ਪ੍ਰਬੰਧਕਾਂ ਅਤੇ ਪੰਚਾਇਤ ਸਕੱਤਰਾਂ ਵੱਲੋਂ ਰਿਕਾਰਡ ਪੇਸ਼ ਨਾ ਕਰਨ ਵਿਰੁੱਧ ਕਾਰਵਾਈ ਕਰਨ ਸੰਬੰਧੀ। ਉਸ ਤੋਂ ਅੱਗੇ ਲਿਖਿਆ ਜਾਂਦਾ, ਉਪਰੋਕਤ ਵਿਸ਼ੇ ਸੰਬੰਧੀ ਜਸਕੀਰਤ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਲਾਲਪੁਰਾ ਜ਼ਿਲ੍ਹਾ ਤਰਨਤਾਰਨ ਵੱਲੋਂ ਮਿਤੀ ਦਸ ਸਤੰਬਰ ਵੀਹ ਸੌ ਚੌਵੀ ਨੂੰ ਆਨਲਾਈਨ ਪੀ ਜੀ ਆਰ ਐਸ ਪੋਰਟਲ ਤੇ ਜਿਹੜੀ ਆ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਤਰਨਤਾਰਨ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਹਲਕਾ ਖਡੂਰ ਸਾਹਿਬ ਅਧੀਨ ਆਉਂਦੀਆਂ ਗ੍ਰਾਮ ਪੰਚਾਇਤਾਂ ਨੂੰ ਪ੍ਰਾਪਤ ਗ੍ਰਾਂਟਾਂ ਦਾ ਬਹੁਤ ਸਾਰਾ ਪੈਸਾ ਨਿਸ਼ਾਨ ਕਾਲੀਆ ਦੇ ਇੰਟਰਲੌਕ ਫੈਕਟਰੀ ਵਿੱਚ ਟਰਾਂਸਫਰ ਕੀਤਾ ਗਿਆ ਹੈ। ਇਸੇ ਤਰ੍ਹਾਂ Ranjit Singh Cheema chairman water resource management and development Punjab ਵੱਲੋਂ ਆਪਣੇ ਸਕੇ ਭਰਾ ਬਲਜੀਤ ਸਿੰਘ ਚੀਮਾ ਦੇ ਨਾਮ ਤੇ ਫੀਡ ਦੀ ਫੈਕਟਰੀ ਕਾਉਬਰੀ ਐਗਰੋਵੈਟ ਲਿਮਟਿਡ ਜੋ ਕਿ ਹਰੀ ਨਵ ਰੋਡ ਫਰੀਦਕੋਟ ਵਿਖੇ ਹੈ। ਇਸ ਤੋਂ ਇਲਾਵਾ ਮਿਤੀ ਸੋਲਾਂ ਜਨਵਰੀ ਵੀਹ ਸੌ ਪੱਚੀ ਨੂੰ ਜਸਕੀਰਤ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਲਾਲਪੁਰਾ ਵੱਲੋਂ ਇੱਕ ਹੋਰ ਸ਼ਿਕਾਇਤ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਤਰਨਤਾਰਨ ਦੇ ਦਫ਼ਤਰ ਵਿੱਚ ਦਿੱਤੀ ਗਈ ਕਿ ਹਲਕਾ ਖਡੂਰ ਸਾਹਿਬ ਦੇ ਵੱਖ-ਵੱਖ ਪਿੰਡਾਂ ਨੂੰ ਬਲਾਕਾਂ ਰਾਹੀਂ ਮਿਤੀ ਇੱਕ ਚਾਰ ਵੀਹ ਸੌ ਤੇਈ ਤੋਂ ਲੈ ਕੇ ਦਸ ਨੌ ਵੀਹ ਸੌ ਚੌਵੀ ਤੱਕ ਲਗਭਗ ਵੀਹ ਕਰੋੜ ਦੀਆਂ ਗ੍ਰਾਂਟਾਂ ਜਾਰੀ ਹੋਈਆਂ ਸਨ, ਜਿਸ ਵਿੱਚੋਂ ਲਗਭਗ ਪੰਦਰਾਂ ਤੋਂ ਅਠਾਰਾਂ ਕਰੋੜ ਦਾ ਘਪਲਾ ਖਡੂਰ ਸਾਹਿਬ ਦੇ ਬਲਾਕਾਂ ਦੇ ਬੀਡੀਪੀਓ ਅਤੇ ਸੈਕਟਰੀਆਂ ਦੀ ਮਿਲੀ ਭੁਗਤ ਨਾਲ ਕੀਤਾ ਗਿਆ। ਇਹ ਘਪਲਾ ਜ਼ਿਆਦਾਤਰ ਸਰਕਾਰ ਵੱਲੋਂ ਭੰਗ ਕੀਤੀਆਂ ਗਈਆਂ ਪੰਚਾਇਤਾਂ ਦੌਰਾਨ ਪ੍ਰਬੰਧਕ ਲਗਾ ਕੇ ਕੀਤਾ ਗਿਆ। ਨਿਮਨ ਹਸਤਾਖਰ ਵੱਲੋਂ ਦਫ਼ਤਰ ਦੇ ਪੱਤਰ ਨੰਬਰ ਵੀਹ ਸੌ ਪੱਚੀ ਸਤਾਰਾਂ ਸੌ ਤੀਹ ਪੈਂਤੀ ਮਿਤੀ ਅਠਾਈ ਪੱਚੀ ਵੀਹ ਸੌ ਪੱਚੀ ਰਾਹੀਂ ਬਲਾਕ ਖਡੂਰ ਸਾਹਿਬ, ਚੋਹਲਾ ਸਾਹਿਬ, ਨੌਸ਼ਹਿਰਾ ਪੰਨੂਆਂ ਅਤੇ ਤਰਨਤਾਰਨ ਅਧੀਨ ਆਉਂਦੀਆਂ ਗ੍ਰਾਮ ਪੰਚਾਇਤਾਂ ਵਿੱਚ ਪ੍ਰਬੰਧਕਾਂ ਵੱਲੋਂ ਖਰਚ ਕੀਤੀਆਂ ਗਈਆਂ ਗ੍ਰਾਂਟਾਂ ਸੰਬੰਧੀ ਸ਼ਿਕਾਇਤ ਦੀ ਤਕਨੀਕੀ ਪੱਖੋਂ ਜਾਂਚ ਕਰਵਾਉਣ ਲਈ ਹੇਠ ਲਿਖੇ ਅਧਿਕਾਰੀਆਂ ਨੂੰ ਬਲਾਕ ਅਲਾਟ ਕਰਦੇ ਹੋਏ ਕਮੇਟੀ ਗਠਿਤ ਕੀਤੀ ਗਈ ਸੀ ਤੇ ਉਕਤ ਸ਼ਿਕਾਇਤਾਂ ਦੀ ਸਵੈ ਸਪਸ਼ਟ ਰਿਪੋਰਟ ਚਾਰ ਦਿਨਾਂ ਦੇ ਅੰਦਰ ਅੰਦਰ ਸੌਂਪਣ ਦੀ ਹਦਾਇਤ ਕੀਤੀ ਗਈ ਸੀ।
ਪਰੰਤੂ ਪੜਤਾਲੀਆ ਅਫਸਰਾਂ ਵੱਲੋਂ ਰਿਪੋਰਟ ਪ੍ਰਾਪਤ ਨਹੀਂ ਹੋਈ ਸੀ, ਜਿਸ ਉਪਰੰਤ ਨਿਮਨ ਹਸਤਾਖਰ ਵੱਲੋਂ ਦਫ਼ਤਰ ਦੇ ਪੱਤਰ ਨੰਬਰ ਉੱਨੀ ਸੌ ਬੱਤੀ ਉੱਨੀ ਸੌ ਚੌਂਤੀ ਮਿਤੀ ਦਸ ਜੂਨ ਵੀਹ ਸੌ ਪੱਚੀ ਰਾਹੀਂ ਪੜਤਾਲੀਆ ਅਫਸਰਾਂ ਨੂੰ ਦੁਬਾਰਾ ਪੱਤਰ ਜਾਰੀ ਕਰਦੇ ਹੋਏ ਹਦਾਇਤ ਕੀਤੀ ਗਈ ਸੀ ਕਿ ਮਿਤੀ ਤੇਰਾਂ ਜੂਨ ਵੀਹ ਸੌ ਪੱਚੀ ਤੱਕ ਵਿਸ਼ਾ ਅਧੀਨ ਸ਼ਿਕਾਇਤ ਸੰਬੰਧੀ ਸਪਸ਼ਟ ਰਿਪੋਰਟ ਆਪਣੀ ਟਿੱਪਣੀ ਸਹਿਤ ਦਫ਼ਤਰ ਦੇ ਵਿੱਚ ਭੇਜੀ ਜਾਵੇ। ਹੁਣ ਵਿਭਾਗ ਦਾ ਨਾਮ ਜਿਨ੍ਹਾਂ ਨੂੰ ਇਹ ਕੰਮ ਜਾਂਚ ਵਾਸਤੇ ਸੌਂਪਿਆ ਗਿਆ ਸੀ, ਵਾਟਰ ਸਪਲਾਈ ਅਤੇ ਸੈਨੀਟੇਸ਼ਨ, ਪੜਤਾਲ ਕਰਨ ਵਾਲੇ ਅਧਿਕਾਰੀ ਦਾ ਅਹੁਦਾ XEN water supply sanitation division ਇੱਕ ਤਰਨਤਾਰਨ, ਇਹਨਾਂ ਨੂੰ ਬਲਾਕ ਤਰਨਤਾਰਨ ਦਾ ਕੰਮ ਸੌਂਪਿਆ ਗਿਆ ਸੀ। ਇਸੇ ਤਰ੍ਹਾਂ ਹੀ ਮੰਡੀ ਬੋਰਡ ਤਰਨਤਾਰਨ ਦੇ ਐਕਸ਼ਨ ਨੂੰ ਨੌਸ਼ਹਿਰਾ ਪੰਨੂ ਅਤੇ ਚੋਹਲਾ ਸਾਹਿਬ ਬਲਾਕ ਦਾ ਕੰਮ ਸੌਂਪਿਆ ਗਿਆ। ਤੀਜੇ ਸੀ ਪੀ ਡਬਲਿਊ ਡੀ ਦੇ ਹੀ ਤਰਨਤਾਰਨ ਡਿਵੀਜ਼ਨ ਦੇ ਦੋ ਦੋ ਦੇ ਐਕਸ਼ਨ ਨੂੰ ਖਡੂਰ ਸਾਹਿਬ ਦਾ ਜਿਹੜਾ ਵਾ ਉਹ ਕੰਮ ਬਲਾਕਾਂ ਦਾ ਸੌਂਪਿਆ ਗਿਆ ਸੀ। ਜਿਹੜੀ ਪ੍ਰਬੰਧਕੀ ਪੰਚਾਇਤੀ ਵਿਭਾਗ ਦੇ ਅਧਿਕਾਰੀ ਨੂੰ ਡੀਸੀ ਵੱਲੋਂ ਚਿੱਠੀ ਭੇਜੀ ਗਈ, ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਬਲਾਕ ਖਡੂਰ ਸਾਹਿਬ ਵੱਲੋਂ ਦਫ਼ਤਰ ਦੇ ਪੱਤਰ ਨੰਬਰ ਪੰਦਰਾਂ ਸੌ ਇਕਵੰਜਾ ਮਿਤੀ ਉਨੱਤੀ ਮਈ ਵੀਹ ਸੌ ਪੱਚੀ ਰਾਹੀਂ ਹਲਕਾ ਖਡੂਰ ਸਾਹਿਬ ਦੀਆਂ ਗ੍ਰਾਮ ਪੰਚਾਇਤਾਂ ਵਿੱਚ ਉਸ ਸਮੇਂ ਤੈਨਾਤ ਕਰਮਚਾਰੀਆਂ ਨੂੰ ਮੁਕੰਮਲ ਰਿਕਾਰਡ ਤੁਰੰਤ ਬਿਨਾਂ ਕਿਸੇ ਦੇਰੀ ਦੇ ਮਿਤੀ ਉਨੱਤੀ ਮਈ ਵੀਹ ਸੌ ਪੱਚੀ ਨੂੰ ਸ਼ਾਮ ਚਾਰ ਵਜੇ ਤੱਕ ਉਪ ਮੰਡਲ ਇੰਜੀਨੀਅਰ ਉਸਾਰੀ ਉਪ ਮੰਡਲ ਲੋਕ ਨਿਰਮਾਣ ਵਿਭਾਗ ਸ਼ਾਖਾ ਪੱਟੀ ਜੀ ਨੂੰ ਮੁਹੱਈਆ ਕਰਵਾਉਣ ਲਈ ਸਖਤ ਹਦਾਇਤ ਕੀਤੀ ਗਈ ਸੀ। ਪਰੰਤੂ ਬਲਾਕ ਖਡੂਰ ਸਾਹਿਬ ਦੇ ਰਣਜੀਤ ਸਿੰਘ ਜੇਈ ਕਮ ਪ੍ਰਬੰਧਕ ਅਤੇ ਬਲਰਾਜ ਸਿੰਘ ਪੰਚਾਇਤ ਸਕੱਤਰ ਵੱਲੋਂ ਰਿਕਾਰਡ ਸ਼੍ਰੀ ਨਿਰਮਲ ਸਿੰਘ ਉਪ ਮੰਡਲ ਇੰਜੀਨੀਅਰ ਉਸਾਰੀ ਉਪ ਮੰਡਲ ਲੋਕ ਨਿਰਮਾਣ ਵਿਭਾਗ ਪੱਟੀ ਨੂੰ ਰਿਕਾਰਡ ਪੇਸ਼ ਨਹੀਂ ਕੀਤਾ ਗਿਆ। ਕਾਰਜਕਾਰੀ ਇੰਜੀਨੀਅਰ ਉਸਾਰੀ ਮੰਡਲ ਦੋ ਲੋਕ ਨਿਰਮਾਣ ਵਿਭਾਗ ਅੰਮ੍ਰਿਤਸਰ ਵੱਲੋਂ ਦਫ਼ਤਰ ਦੇ ਪੱਤਰ ਨੰਬਰ ਪੰਜ ਸੌ ਅਠਵੰਜਾ ਮਿਤੀ ਤੇਰਾਂ ਜੂਨ ਵੀਹ ਸੌ ਪੱਚੀ ਰਾਹੀਂ ਮਾਨਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਰਿਪੋਰਟ ਦੀ ਕੀਤੀ ਕਿ ਰਿਕਾਰਡ ਦੀ ਪ੍ਰਾਪਤ ਬਿਨਾਂ ਵਿਸ਼ਾ ਅੰਕਿਤ ਕਰਵਾਏ ਕੰਮਾਂ ਤੇ ਪ੍ਰਬੰਧਕਾਂ ਵੱਲੋਂ ਖਰਚ ਕੀਤੀਆਂ ਗ੍ਰਾਂਟਾਂ ਦੀ ਜਾਂਚ ਕਰਵਾਉਣਾ ਮੁਨਾਸਬ ਨਹੀਂ ਹੈ। ਬਲਾਕ ਵਿਕਾਸ ਤੇ ਪੰਚਾਇਤ ਅਫਸਰ ਚੋਹਲਾ ਸਾਹਿਬ ਦੇ ਦਫ਼ਤਰ ਦੇ ਪੱਤਰ ਨੰਬਰ ਬਾਰਾਂ ਸੌ ਗਿਆਰਾਂ ਬਾਰਾਂ ਸੌ ਚੌਦਾਂ ਮਿਤੀ ਤੇਰਾਂ ਜੂਨ ਵੀਹ ਸੌ ਪੱਚੀ ਰਾਹੀਂ ਹਲਕਾ ਖਡੂਰ ਸਾਹਿਬ ਅਧੀਨ ਆਉਂਦੀਆਂ ਗ੍ਰਾਮ ਪੰਚਾਇਤਾਂ ਦਾ ਸੰਬੰਧਿਤ ਅਧਿਕਾਰੀਆਂ ਨੂੰ ਜਾਂਚ ਪੜਤਾਲ ਹਿੱਤ ਮੰਗਿਆ ਗਿਆ ਮੁਕੰਮਲ ਰਿਕਾਰਡ ਤੁਰੰਤ ਬਿਨਾਂ ਕਿਸੇ ਦੇਰੀ ਤੋਂ ਉਪ ਮੰਡਲ ਮੰਡੀ ਬੋਰਡ ਤਰਨਤਾਰਨ ਨੂੰ ਮੁਹੱਈਆ ਕਰਵਾਉਣ ਦੀ ਸਖਤ ਹਦਾਇਤ ਕੀਤੀ ਗਈ ਸੀ। ਪਰੰਤੂ ਜਸਪਾਲ ਸਿੰਘ ਪੰਚਾਇਤ ਸਕੱਤਰ ਕਮ ਪ੍ਰਬੰਧਕ, ਗੁਰਜਿੰਦਰ ਸਿੰਘ ਪੰਚਾਇਤ ਸਕੱਤਰ ਹੁਣ ਬਲਾਕ ਨੌਸ਼ਹਿਰਾ ਪੰਨੂਆਂ, ਹਰਦਿਆਲ ਸਿੰਘ ਪੰਚਾਇਤ ਸਕੱਤਰ ਹੁਣ ਬਲਾਕ ਵਲਟੋਹਾ ਤੇ ਸ਼ਹਿਨਸ਼ਾਹ ਸਿੰਘ ਪੰਚਾਇਤ ਸਕੱਤਰ ਹੁਣ ਬਲਾਕ ਤਰਨਤਾਰਨ ਵੱਲੋਂ ਮੁਕੰਮਲ ਰਿਕਾਰਡ ਪੇਸ਼ ਨਹੀਂ ਕੀਤਾ ਗਿਆ। ਕਾਰਜਕਾਰੀ ਇੰਜੀਨੀਅਰ ਪੰਜਾਬ ਮੰਡੀ ਬੋਰਡ ਤਰਨਤਾਰਨ ਵੱਲੋਂ ਦਫ਼ਤਰ ਦੇ ਪੱਤਰ ਨੰਬਰ ਤੀਹ ਸੌ ਸੈਂਤੀ ਮਿਤੀ ਦੋ ਜੂਨ ਵੀਹ ਸੌ ਪੱਚੀ ਰਾਹੀਂ ਮਾਨਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਰਿਪੋਰਟਾਂ ਕੀਤੀ ਕਿ ਰਿਕਾਰਡ ਦੀ ਪ੍ਰਾਪਤੀ ਤੋਂ ਬਿਨਾਂ ਵਿਸ਼ਾ ਅੰਕਿਤ ਕਰਵਾਏ ਗਏ ਕੰਮਾਂ ਤੇ ਪ੍ਰਬੰਧਕਾਂ ਵੱਲੋਂ ਖਰਚ ਕੀਤੀਆਂ ਗਈਆਂ ਗ੍ਰਾਂਟਾਂ ਦੀ ਜਾਂਚ ਕਰਵਾਉਣਾ ਸੰਭਵ ਨਹੀਂ। ਇਸੇ ਤਰ੍ਹਾਂ ਹੀ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਤਰਨਤਾਰਨ ਦੇ ਦਫ਼ਤਰ ਨੰਬਰ ਪੰਜ ਸੌ ਸਤਵੰਜਾ ਮਿਤੀ ਤਿੰਨ ਜੂਨ ਵੀਹ ਸੌ ਪੱਚੀ ਰਾਹੀਂ ਹਲਕਾ ਖਡੂਰ ਸਾਹਿਬ ਅਧੀਨ ਆਉਂਦੀਆਂ ਗ੍ਰਾਮ ਪੰਚਾਇਤਾਂ ਵਿੱਚ ਉਸ ਸਮੇਂ ਦੇ ਤੈਨਾਤ ਕਰਮਚਾਰੀਆਂ ਨੂੰ ਜਾਂਚ ਅਤੇ ਪੜਤਾਲ ਹਿੱਤ ਮੰਗਿਆ ਗਿਆ ਮੁਕੰਮਲ ਰਿਕਾਰਡ ਤੁਰੰਤ ਬਿਨਾਂ ਕਿਸੇ ਦੇਰੀ ਤੋਂ XEN water supply sanitation division ਇੱਕ ਤਰਨਤਾਰਨ ਨੂੰ ਮੁਹੱਈਆ ਕਰਵਾਉਣ ਲਈ ਸਖਤ ਹਦਾਇਤ ਕੀਤੀ ਗਈ ਸੀ। ਪਰੰਤੂ ਅਮਰਜੀਤ ਸਿੰਘ ਵੀਡੀਓ ਕਮ ਪ੍ਰਬੰਧਕ, ਅਵਤਾਰ ਸਿੰਘ ਵੀਡੀਓ ਕਮ ਪ੍ਰਬੰਧਕ, ਗੁਰਮੁਖ ਸਿੰਘ ਪੰਚਾਇਤ ਅਫਸਰ ਕਮ ਪ੍ਰਬੰਧਕ, ਅਮਰਜੀਤ ਸਿੰਘ ਪੰਚਾਇਤ ਸਕੱਤਰ ਹੁਣ ਬਲਾਕ ਜੰਡਿਆਲਾ, ਜਸਵਿੰਦਰ ਸਿੰਘ ਪੰਚਾਇਤ ਸਕੱਤਰ, ਸੁਸ਼ੀਲ ਕੁਮਾਰ ਪੰਚਾਇਤ ਸਕੱਤਰ ਵੱਲੋਂ ਮੁਕੰਮਲ ਰਿਕਾਰਡ ਪੇਸ਼ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਕਾਰਜਕਾਰੀ ਇੰਜੀਨੀਅਰ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਡਿਵੀਜ਼ਨ ਨੰਬਰ ਇੱਕ ਵੱਲੋਂ ਦਫ਼ਤਰ ਦੇ ਪੱਤਰ ਨੰਬਰ ਛੱਤੀ ਸੌ ਸੱਠ ਇਕਾਹਠ ਮਿਤੀ ਦੋ ਜੂਨ ਵੀਹ ਸੌ ਪੱਚੀ ਨੂੰ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਨੂੰ ਲਿਖ ਕੇ ਸੂਚਿਤ ਕੀਤਾ ਗਿਆ ਕਿ ਉਕਤ ਅਫਸਰਾਂ ਵੱਲੋਂ ਰਿਕਾਰਡ ਪੇਸ਼ ਨਹੀਂ ਕੀਤਾ ਗਿਆ, ਜਿਸ ਕਰਕੇ ਕੰਮਾਂ ਤੇ ਪ੍ਰਬੰਧਕਾਂ ਵੱਲੋਂ ਖਰਚ ਕੀਤੀ ਗ੍ਰਾਂਟਾਂ ਦੀ ਜਾਂਚ ਕਰਨਾ ਮੁਸ਼ਕਲ ਹੈ। ਇਸ ਤੋਂ ਇਲਾਵਾ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਨੌਸ਼ਹਿਰਾ ਪੰਨੂਆਂ, ਚੋਹਲਾ ਸਾਹਿਬ, ਤਰਨਤਾਰਨ ਅਤੇ ਖਡੂਰ ਸਾਹਿਬ ਨੂੰ ਕ੍ਰਮਵਾਰ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਤਰਨਤਾਰਨ ਵੱਲੋਂ ਪੱਤਰ ਨੰਬਰ ਇੱਕੀ ਸੌ ਅਠਾਈ ਚੌਵੀ ਜੂਨ ਵੀਹ ਸੌ ਪੱਚੀ, ਪੱਤਰ ਨੰਬਰ ਇੱਕੀ ਸੌ ਚੌਵੀ ਮਿਤੀ ਪੱਚੀ ਜੂਨ ਵੀਹ ਸੌ ਪੱਚੀ, ਫਿਰ ਪੱਤਰ ਨੰਬਰ ਇੱਕ ਸੌ ਛੱਬੀ ਮਿਤੀ ਚੌਵੀ ਜੂਨ ਵੀਹ ਸੌ ਪੱਚੀ, ਪੱਤਰ ਨੰਬਰ ਫਿਰ ਇੱਕੀ ਸੌ ਤੀਹ ਮਿਤੀ ਚੌਵੀ ਜੂਨ ਵੀਹ ਸੌ ਪੱਚੀ ਰਾਹੀਂ ਗ੍ਰਾਮ ਪੰਚਾਇਤਾਂ ਦਾ ਰਿਕਾਰਡ ਪੇਸ਼ ਨਾ ਕਰਨ ਵਾਲੇ ਸੰਬੰਧਿਤ ਪੰਚਾਇਤ ਸਕੱਤਰਾਂ ਅਤੇ ਪ੍ਰਬੰਧਕਾਂ ਅਤੇ ਸਰਪੰਚਾਂ ਵਿਰੁੱਧ ਉਪ ਮੰਡਲ ਮੈਜਿਸਟ੍ਰੇਟ ਰਾਹੀਂ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਦੀ ਧਾਰਾ ਤਹਿਤ ਸਰਚ ਵਾਰੰਟ ਜਾਰੀ ਕਰਵਾ ਕੇ ਮੁਕੰਮਲ ਰਿਕਾਰਡ ਬਰਾਮਦ ਕਰਨ ਲਈ ਲਿਖਿਆ ਗਿਆ ਸੀ। ਕਾਰਜਕਾਰੀ engineer P W D division number ਦੋ, ਕਾਰਜਕਾਰੀ ਇੰਜੀਨੀਅਰ ਮੰਡੀ ਬੋਰਡ ਤਰਨਤਾਰਨ ਅਤੇ XEN water supply sanitation division number ਇੱਕ ਵੱਲੋਂ ਕੀਤੀ ਗਈ ਰਿਪੋਰਟ ਸਪਸ਼ਟ ਹੈ ਕਿ ਬਲਾਕ ਤਰਨਤਾਰਨ, ਖਡੂਰ ਸਾਹਿਬ ਅਤੇ ਚੋਹਲਾ ਸਾਹਿਬ ਅਧੀਨ ਆਉਂਦੀਆਂ ਗ੍ਰਾਮ ਪੰਚਾਇਤਾਂ ਦਾ ਰਿਕਾਰਡ ਪੇਸ਼ ਨਾ ਕਰਕੇ ਪੜਤਾਲ ਕਰਨੀ ਸੰਭਵ ਨਹੀਂ ਹੈ। ਰਿਕਾਰਡ ਪੇਸ਼ ਨਾ ਕਰਨ ਵਾਲੇ ਕਰਮਚਾਰੀਆਂ ਦੇ ਵੇਰਵੇ ਇਸ ਤਰ੍ਹਾਂ ਸੀ। ਚੋਹਲਾ ਸਾਹਿਬ ਦੇ ਵਿੱਚ ਜਿਹੜੇ ਪੰਚਾਇਤ ਸਕੱਤਰ, ਉਹਨਾਂ ਦੇ ਨਾਮ ਨੇ ਗੁਰਜਿੰਦਰ ਸਿੰਘ ਪੰਚਾਇਤ ਸਕੱਤਰ, ਹਰਦਿਆਲ ਸਿੰਘ ਪੰਚਾਇਤ ਸਕੱਤਰ ਹੁਣ ਬਲਾਕ ਵਲਟੋਹਾ, ਸ਼ਹਿਨਸ਼ਾਹ ਸਿੰਘ ਪੰਚਾਇਤ ਸਕੱਤਰ ਹੁਣ ਬਲਾਕ ਤਰਨਤਾਰਨ, ਜਸਪਾਲ ਸਿੰਘ ਪੰਚਾਇਤ ਸਕੱਤਰ। ਇਸੇ ਤਰ੍ਹਾਂ ਬਲਾਕ ਖਡੂਰ ਸਾਹਿਬ ਦੇ ਪੰਚਾਇਤ ਸਕੱਤਰ ਬਲਰਾਜ ਸਿੰਘ, ਤਰਨਤਾਰਨ ਬਲਾਕ ਦੇ ਪੰਚਾਇਤ ਸਕੱਤਰ ਅਮਰਜੀਤ ਸਿੰਘ ਪੰਚਾਇਤ ਸਕੱਤਰ ਹੁਣ ਬਲਾਕ ਜੰਡਿਆਲਾ, ਜਸਵਿੰਦਰ ਸਿੰਘ ਪੰਚਾਇਤ ਸਕੱਤਰ, ਸੁਸ਼ੀਲ ਕੁਮਾਰ ਪੰਚਾਇਤ ਸਕੱਤਰ, ਅਵਤਾਰ ਸਿੰਘ ਵੀਡੀਓ ਜਿਹੜੇ ਰਿਟਾਇਰ ਹੋ ਚੁੱਕੇ ਨੇ ਅਤੇ ਅਮਰਜੀਤ ਸਿੰਘ ਵੀਡੀਓ। ਇਹ ਜਿਹੜੇ ਨੇ ਦਸ ਆਫੀਸਰ ਹੈ ਜਿਹੜੇ ਹੁਣ ਤੱਕ ਰਿਕਾਰਡ ਨਹੀਂ ਦੇ ਰਹੇ, ਜਦ ਕਿ ਮੰਨਿਆ ਜਾ ਰਿਹਾ ਕਿ ਅਠਾਰਾਂ ਕਰੋੜ ਰੁਪਏ ਦੀਆਂ ਵਿੱਤੀ ਗੜਬੜੀਆਂ ਹੋ ਰਹੀਆਂ ਨੇ। ਪਰ ਜਿਹੜੀ ਡਿਪਟੀ ਕਮਿਸ਼ਨਰ ਤਰਨਤਾਰਨ ਵੱਲੋਂ ਜਿਹੜੇ ਅਫਸਰਾਂ ਦੀ ਜਾਂਚ ਪੜਤਾਲ ਕਰਨ ਵਾਸਤੇ ਡਿਊਟੀ ਲਗਾਈ ਗਈ ਸੀ, ਇਹਨਾਂ ਦਸ ਪੰਚਾਇਤ ਅਫਸਰਾਂ ਨੇ ਸੰਬੰਧਿਤ ਪੜਤਾਲੀਆ ਅਫਸਰ ਨੂੰ ਰਿਕਾਰਡ ਨਹੀਂ ਸੌਂਪਿਆ, ਜਿਸ ਦੇ ਚੱਲਦਿਆਂ ਹੁਣ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਵੱਲੋਂ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪ੍ਰਬੰਧਕੀ ਸਕੱਤਰ ਨੂੰ ਇਹਨਾਂ ਦਸ ਪੰਚਾਇਤ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਹੈ। ਇਹਦੇ 'ਚ ਇਹ ਵੀ ਲਿਖਿਆ ਗਿਆ ਕਿ ਇਸ ਤੋਂ ਇਲਾਵਾ ਬਲਾਕ ਤਰਨਤਾਰਨ, ਖਡੂਰ ਸਾਹਿਬ ਤੇ ਚੋਹਲਾ ਸਾਹਿਬ ਨੂੰ ਪੰਦਰਵੇਂ ਵਿੱਤ ਕਮਿਸ਼ਨ ਵਿੱਚ ਨੈਗੇਟਿਵ ਲਿਸਟ ਵਿੱਚੋਂ ਵਾਟਰ ਫਿਲਟਰ ਦਾ ਕੰਮ ਕਰਵਾਉਣ ਲਈ ਕੁੱਲ ਬੱਤੀ ਲੱਖ ਛਿਹੱਤਰ ਹਜ਼ਾਰ ਸੱਤ ਸੌ ਵੀਹ ਰੁਪਏ ਦੀ ਸੰਬੰਧਿਤ ਪ੍ਰਬੰਧਕਾਂ, ਸਰਪੰਚਾਂ ਤੇ ਪੰਚਾਇਤ ਸਕੱਤਰਾਂ ਵੱਲੋਂ ਰਿਕਵਰੀ ਕਰਨ ਦੀਆਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ। ਇਸ ਲਈ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਖਡੂਰ ਸਾਹਿਬ, ਤਰਨਤਾਰਨ ਅਤੇ ਚੋਹਲਾ ਸਾਹਿਬ ਅਤੇ ਕਾਰਜਕਾਰੀ engineer P W D division number ਦੋ, ਕਾਰਜਕਾਰੀ ਇੰਜੀਨੀਅਰ ਮੰਡੀ board Tarn Taran, XEN water supply sanitation division number ਇੱਕ ਵੱਲੋਂ ਵਾਰ-ਵਾਰ ਹਦਾਇਤ ਕਰਨ ਦੇ ਬਾਵਜੂਦ ਵੀ ਉਕਤ ਕਰਮਚਾਰੀਆਂ ਵੱਲੋਂ ਰਿਕਾਰਡ ਪੜਤਾਲੀਆ ਅਫਸਰਾਂ ਨੂੰ ਪੇਸ਼ ਨਹੀਂ ਕੀਤਾ ਗਿਆ। ਇਸ ਲਈ ਉਕਤ ਬਲਾਕ ਵਿੱਚ ਤੈਨਾਤ ਕਰਮਚਾਰੀਆਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਇਹ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਜਿਹੜੇ ਨੇ, ਉਹਨਾਂ ਵੱਲੋਂ ਇਹ ਜਿਹੜੀ ਆ ਐਸ ਰਾਹੁਲ ਵੱਲੋਂ ਜਿਹੜੀ ਆ ਇਹ ਚਿੱਠੀ ਲਿਖੀ ਗਈ ਆ, ਜਿਹਦੇ 'ਚ ਇਹ ਸ਼ਿਕਾਇਤ ਹੋਈ ਸੀ ਕਿ ਜਿਹੜੇ ਚੇਅਰਮੈਨ ਨੇ ਪੰਜਾਬ ਸਰਕਾਰ ਦੇ, ਉਹਨਾਂ ਦੇ ਭਰਾ ਵੱਲੋਂ ਜਿਹੜੀ ਆ ਇਹ ਕੰਮ ਕਰਵਾਏ ਗਏ ਸੀ, ਜਿਹਦੇ 'ਚ ਸ਼ਿਕਾਇਤ ਦੇ ਵਿੱਚ ਦੋਸ਼ ਲੱਗੇ ਨੇ ਕਿ ਕਰੀਬ ਅਠਾਰਾਂ ਕਰੋੜ ਰੁਪਏ ਦੀਆਂ ਵਿੱਤੀ ਗੜਬੜੀਆਂ ਹੋਈਆਂ ਨੇ। ਇਸ ਸਬੰਧ ਵਿੱਚ ਅੱਜ ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਅੰਮ੍ਰਿਤਸਰ ਤੋਂ ਕਮਲਦੀਪ ਸਿੰਘ ਬਰਾੜ ਹੋਣਾਂ ਦੀ ਵੀ ਖਬਰ ਲੱਗੀ ਹੈ, ਜਿਹਦੇ 'ਚ ਲਿਖਿਆ ਗਿਆ ਕਿ A A P leader's brother face complaint over eighteen crore embezzlement, ਜਿਹਦੇ 'ਚ ਉਹਨਾਂ ਲਿਆ ਇਹ ਵੀ ਲਿਖਿਆ ਕਿ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਵੱਲੋਂ ਬੜੀ ਸਟਰੋਂਗਲੀ ਐਕਸ਼ਨ ਕਰਨ ਵਾਸਤੇ ਦਸ ਪੰਚਾਇਤ ਸਕੱਤਰਾਂ ਖਿਲਾਫ ਸੰਬੰਧਿਤ ਮਹਿਕਮੇ ਨੂੰ ਇਹ ਚਿੱਠੀ ਲਿਖੀ ਹੈ। ਇਹਦੇ 'ਚ ਇਹ ਲਿਖਿਆ ਗਿਆ ਇਸ ਸਬੰਧ ਵਿੱਚ ਕਿ ਕਿਹੜੇ ਕਿਹੜੇ ਜਿਹੜੇ ਅਫਸਰ ਜਿਨ੍ਹਾਂ ਨੇ ਰਿਕਾਰਡ ਨਹੀਂ ਦਿੱਤਾ ਗਿਆ। ਉਧਰ ਇਸ ਮਸਲੇ ਦੇ ਵਿੱਚ ਜਿਹੜੇ ਇਹ ਵੀ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਹਾਲਾਂਕਿ ਪੰਚਾਇਤ ਸਕੱਤਰਾਂ ਦੇ ਖਿਲਾਫ ਜ਼ਿਲ੍ਹੇ ਦੇ ਸੰਬੰਧਿਤ ਜਿਹੜੇ ਨੇ ਉਹ ਡਿਪਟੀ ਕਮਿਸ਼ਨਰ ਕੋਲ ਵੀ ਪਾਵਰਾਂ ਨੇ, ਉਹ ਵੀ ਕਾਰਵਾਈ ਕਰ ਸਕਦੇ ਨੇ, ਲੇਕਿਨ ਫਿਲਹਾਲ ਜਿਹੜੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਨੇ ਐਸ ਰਾਹੁਲ, ਜਿਨ੍ਹਾਂ ਦਾ ਪੂਰਾ ਨਾਮ ਰਾਹੁਲ ਸਿੰਧੂ ਆ, ਉਹਨਾਂ ਨੇ ਹੁਣ ਸੰਬੰਧਿਤ ਵਿਭਾਗ ਨੂੰ ਹੀ ਚਿੱਠੀ ਲਿਖੀ ਹੈ ਕਿ ਇਹ ਜਿਹੜੇ ਦਸ ਪੰਚਾਇਤ ਸਕੱਤਰ ਨੇ ਇਹਨਾਂ ਦੇ ਜਿਹੜੇ ਖਿਲਾਫ ਆ ਉਹ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਇਹਦੇ 'ਚ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ aam aadmi party ਦੇ ਲੀਡਰ ਰਣਜੀਤ ਸਿੰਘ ਚੀਮਾ ਨੇ, ਜਿਹੜੇ Punjab water resource management and development corporation ਦੇ ਚੇਅਰਮੈਨ ਨੇ, ਤੇ ਉਹਨਾਂ ਦੇ ਭਰਾ ਦਾ ਹੀ ਜਿਹੜਾ ਵਾ ਬਲਜੀਤ ਸਿੰਘ ਚੀਮਾ ਦਾ ਨਾਮ ਆ ਰਿਹਾ। ਡੀਸੀ ਨੇ ਜਿਹੜਾ ਲੈਟਰ ਲਿਖਿਆ ਹੈਗਾ ਰੂਰਲ ਡਿਵੈਲਪਮੈਂਟ ਵਿਭਾਗ ਦੇ ਪੰਚਾਇਤ ਸਕੱਤਰ ਨੂੰ, ਉਹਦੇ 'ਚ ਜਿਹੜੀ ਸ਼ਿਕਾਇਤ ਉਹ ਸ਼ਿਕਾਇਤ ਦੇ ਆਧਾਰ 'ਤੇ ਉਹਨਾਂ ਲਿਖਿਆ ਕਿ ਇਹ ਜਿਹੜੇ ਸੰਬੰਧਿਤ ਜਿਹੜੇ ਅਫਸਰ ਨੇ ਪੰਚਾਇਤ ਸਕੱਤਰ, ਉਹਨਾਂ ਨੇ ਵੀ ਜਿਹੜੇ ਨੇ ਪੜਤਾਲੀ ਅਫਸਰ ਜਿਹੜੇ ਨਿਯੁਕਤ ਕੀਤੇ ਗਏ ਨੇ ਉਹਨਾਂ ਨੂੰ ਜਿਹੜੀ ਆ ਪੂਰਾ ਰਿਕਾਰਡ ਨਹੀਂ ਦਿੱਤਾ, ਜਿਸ ਦੇ ਚੱਲਦਿਆਂ ਇਹਨਾਂ ਦਸ ਪੰਚਾਇਤ ਅਫਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਹੈ। ਇਹਦੇ 'ਚ ਜਸਕੀਰ ਸਿੰਘ ਜਿਹੜੇ ਸਿੱਧੂ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਉਹ ਵੀ ਲਿਖਦੇ ਨੇ।
ਕਿ ਜਿਹੜੇ ਚੇਅਰਮੈਨ ਨੇ ਰਣਜੀਤ ਸਿੰਘ ਚੀਮਾ, ਉਹਨਾਂ ਦੇ ਜਿਹੜੇ ਚੇਅਰਮੈਨ ਦੇ ਭਰਾ ਨੇ ਬਲਜੀਤ ਸਿੰਘ, ਉਹ ਕੋਬਰੀ ਐਗਰੋਵੇਟ ਓਪੀਸੀ ਪ੍ਰਾਈਵੇਟ ਲਿਮਟਿਡ ਨੇ, ਤੇ ਉਹ ਜਿਹੜੀ ਜਦ ਕਿ ਜਿਹੜੀ ਉਹ ਫਰਮ ਆ ਉਹ ਕੈਟਲ ਫੀਡ ਵਾਸਤੇ ਕੰਮ ਕਰਦੀ ਆ, ਪਰ ਉਹਨਾਂ ਨੇ ਜਿਹੜੇ ਵੇ ਉਹ ਵਾਟਰ ਕੂਲਰ ਜਾਂ ਹੋਰ ਜਿਹੜੇ ਤਰਨਤਾਰਨ ਖਾਸ ਕਰਕੇ ਖਡੂਰ ਸਾਹਿਬ ਦੇ ਹਲਕਿਆਂ ਦੇ ਵਿੱਚ ਜਿਹੜੇ ਨੇ ਉਹ ਕੰਮ ਕਰਵਾਏ ਨੇ, ਜਿਹਦੇ ਚੱਲਦਾ ਉਹਨਾਂ ਨੂੰ ਖਦਸ਼ਾ ਕਿ ਕਰੀਬ ਇਹ ਵੀਹ ਕਰੋੜ ਰੁਪਏ ਦੇ ਕੰਮ ਜਿਹੜੇ ਅਲਾਟ ਹੋਏ, ਜਿਹਦੇ ਚੋਂ ਲਿਖਦੇ ਨੇ ਕਿ ਜਿਹੜਾ ਵਾ ਅਠਾਰਾਂ ਕਰੋੜ ਰੁਪਏ ਦਾ ਜਿਹੜਾ ਵਾ ਇਹ ਗੜਬੜੀਆਂ ਹੋਈਆਂ। ਉਹ ਇਹ ਵੀ ਲਿਖਦੇ ਨੇ ਕਿ ਜਦ ਜਿਹੜੇ ਸੰਬੰਧਿਤ ਪੰਚਾਇਤ ਵਿਭਾਗ ਦੇ ਜਿਹੜੇ ਦਸ ਸਕੱਤਰ ਨੇ ਉਹ ਡਿਪਟੀ ਕਮਿਸ਼ਨਰ ਨੂੰ ਜਵਾਬ ਦੇਣ ਦੀ ਬਜਾਏ ਹਲਕੇ ਦੇ ਸੰਬੰਧਿਤ ਜਾਂ ਜ਼ਿਲ੍ਹਾ ਤਰਨਤਾਰਨ ਦੇ ਸੰਬੰਧਿਤ ਪੋਲੀਟੀਸ਼ੀਅਨਾਂ ਨੂੰ ਜਿਹੜੇ ਪੰਜ ਜਿਹੜੇ ਦਸ ਪੰਚਾਇਤ ਸਕੱਤਰ ਜਵਾਬਦੇਹੀ ਆ, ਜਦ ਕਿ ਉਹਨਾਂ ਦੀ ਜਵਾਬਦੇਹੀ ਡਿਪਟੀ ਕਮਿਸ਼ਨਰ ਹੋਣੀ ਚਾਹੀਦੀ ਸੀ। ਡਿਪਟੀ ਕਮਿਸ਼ਨਰ ਵੱਲੋਂ ਪੜਤਾਲੀ ਅਫਸਰ ਨਿਯੁਕਤ ਕੀਤੇ ਗਏ ਸੀ, ਉਹਨਾਂ ਅੱਗੇ ਵੀ ਇਹ ਦਸ ਪੰਚਾਇਤ ਸਕੱਤਰ ਜਿਹੜੇ ਨੇ ਉਹ ਰਿਕਾਰਡ ਲੈ ਕੇ ਪੇਸ਼ ਨਹੀਂ ਹੋਈ। ਹੁਣ ਸਵਾਲ ਹੈ ਕਿ ਪੰਚਾਇਤ ਸਕੱਤਰਾਂ ਉੱਤੇ ਕਿਹਦਾ ਹੱਥ ਆ? ਪੰਚਾਇਤ ਸਕੱਤਰ ਆਪਣਾ ਰਿਕਾਰਡ ਨਹੀਂ ਦੇ ਰਹੇ, ਉਹਨਾਂ ਨੂੰ ਬਚਾ ਕੌਣ ਰਿਹਾ? ਔਰ ਅਠਾਰਾਂ ਕਰੋੜ ਰੁਪਏ ਦਾ ਜਿਹੜੀ ਆ ਇਬੈਜ਼ਲਮੈਂਟ ਦੀਆਂ ਜਿਹੜੀ ਸ਼ਿਕਾਇਤ ਹੋਈ ਆ, ਕੁੱਲ ਵੀਹ ਕਰੋੜ ਰੁਪਏ ਦੇ ਕੰਮ ਅਲਾਟ ਹੋਏ ਨੇ, ਜਿਹਦੇ ਸ਼ਿਕਾਇਤ ਵਿੱਚ ਜ਼ਿਕਰ ਕੀਤਾ ਗਿਆ ਕਿ ਪੰਦਰਾਂ ਤੋਂ ਅਠਾਰਾਂ ਕਰੋੜ ਰੁਪਏ ਦੀ ਜਿਹੜੀ ਆ ਉਹ ਫੰਡਾਂ ਦੇ ਵਿੱਚ, ਗ੍ਰਾਂਟਾਂ ਦੇ ਵਿੱਚ ਜਿਹੜੀ ਆ ਗੜਬੜੀ ਹੋਈ ਆ। ਇਸੇ ਕਰਕੇ ਹੁਣ ਜਿਹੜੇ ਦਸ ਪੰਚਾਇਤ ਸਕੱਤਰ ਨੇ ਉਹ ਡਿਪਟੀ ਕਮਿਸ਼ਨਰ ਨੂੰ ਜਵਾਬ ਦੇਣ ਦੀ ਬਜਾਏ ਜਿਹੜੇ aam aadmi party ਦੇ ਲੀਡਰ ਨੇ ਉਹਨਾਂ ਨੂੰ ਜਵਾਬ ਦੇ ਰਹੇ ਨੇ ਤੇ ਇਸ ਘਪਲੇ ਤੇ ਪਰਦਾ ਪਾ ਰਹੇ ਨੇ। ਪਰ ਹੁਣ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜੇ ਨੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪ੍ਰਬੰਧਕੀ ਸਕੱਤਰ ਨੂੰ ਇਹ ਚਿੱਠੀ ਲਿਖੀ ਗਈ ਆ ਕਿ ਜਿਹੜੇ ਉਸ ਸਮੇਂ ਜਿਹੜੇ ਪ੍ਰਬੰਧਕ ਤੇ ਜਿਹੜੇ ਪੰਚਾਇਤ ਸਕੱਤਰ ਨੇ ਉਹਨਾਂ ਨੇ ਰਿਕਾਰਡ ਪੇਸ਼ ਨਹੀਂ ਕੀਤਾ, ਜਿਸ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਆ ਇਹ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਇਹ ਜਿਹੜਾ ਕੰਮ ਜਿਹੜਾ ਵਾ ਗ੍ਰਾਂਟਾਂ ਦੇ ਵਿੱਚ ਦੁਰਵਰਤੋਂ ਇਹ ਉਦੋਂ ਹੋਇਆ ਜਦੋਂ ਸਰਕਾਰ ਨੇ ਪੰਚਾਇਤਾਂ ਭੰਗ ਕੀਤੀਆਂ ਸੀ ਤੇ ਪੰਚਾਇਤ ਸਕੱਤਰਾਂ ਨੂੰ ਵੀ ਪ੍ਰਬੰਧਕੀ ਕੰਮ ਦਿੱਤੇ ਗਏ ਨੇ। ਇਹ ਉਦੋਂ ਅਠਾਰਾਂ ਕਰੋੜ ਰੁਪਏ ਤੱਕ ਦੀ ਗੜਬੜੀ ਹੋਈ, ਜਦਕਿ ਕੁੱਲ ਵੀਹ ਕਰੋੜ ਰੁਪਏ ਦੇ ਜਿਹੜੇ ਨੇ ਕੰਮ ਅਲਾਟ ਹੋਏ ਨੇ। ਇਹ ਜ਼ਿਆਦਾਤਰ ਖਡੂਰ ਸਾਹਿਬ ਦਾ ਹਲਕਾ ਵਾ। ਇਸ ਮਸਲੇ ਦੇ ਵਿੱਚ ਖਡੂਰ ਸਾਹਿਬ ਦੇ ਜਿਹੜੇ aam aadmi party ਦੇ ਐਮ ਐਲ ਏ ਨੇ ਉਹਨਾਂ ਨੂੰ ਵੀ ਜਨਤਕ ਤੌਰ ਤੇ ਆਪਣਾ ਪੱਖ ਦੇਣਾ ਚਾਹੀਦਾ, ਔਰ ਜਿਹੜੇ ਪੰਜਾਬ ਵਾਟਰ ਰਿਸੋਰਸ ਮੈਨੇਜਮੈਂਟ ਤੇ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਚੇਅਰਮੈਨ ਨੇ ਉਹਨਾਂ ਨੂੰ ਵੀ ਜਿਹੜਾ ਵਾ ਰਣਜੀਤ ਸਿੰਘ ਚੀਮਾ, ਉਹਨਾਂ ਨੂੰ ਵੀ ਇਹ ਪੱਖ ਦੱਸਣਾ ਚਾਹੀਦਾ ਕਿ ਆਖਰ ਜਿਹੜੀ ਸ਼ਿਕਾਇਤ ਹੋਈ ਆ, ਸ਼ਿਕਾਇਤ ਤੋਂ ਬਾਅਦ ਜਿਹੜੀ ਪੜਤਾਲ ਸ਼ੁਰੂ ਹੋਈ ਆ, ਪੜਤਾਲ ਦੇ ਵਿੱਚ ਜਿਹੜੇ ਆ ਉਹ ਕਿਸੇ ਸਿਰ ਤੇ ਨਹੀਂ ਲੱਗੀ, ਕਿਉਂਕਿ ਸੰਬੰਧਿਤ ਦਸ ਪੰਚਾਇਤ ਸਕੱਤਰ ਜਿਹੜੇ ਵਾ ਉਹਨਾਂ ਨੇ ਰਿਕਾਰਡ ਹੀ ਪੜਤਾਲੀ ਅਫਸਰ ਅੱਗੇ ਪੇਸ਼ ਨਹੀਂ ਕੀਤਾ ਗਿਆ। ਉਹਨਾਂ ਨੂੰ ਕਿਹਨਾਂ ਨੇ ਰੋਕਿਆ, ਇਹ ਵੀ ਹੁਣ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ ਜਾਂਚ ਕਰਵਾਉਣੀ ਚਾਹੀਦੀ ਆ। ਔਰ ਫਿਰ ਹੁਣ ਡਿਪਟੀ ਕਮਿਸ਼ਨਰ ਵੱਲੋਂ ਇਹ ਚਿੱਠੀ ਲਿਖੀ ਗਈ। ਹਾਲਾਂਕਿ ਡਿਪਟੀ ਕਮਿਸ਼ਨਰ ਵੀ ਇਹਨਾਂ ਪੰਚਾਇਤ ਅਫਸਰਾਂ ਦੇ ਖਿਲਾਫ ਕਾਰਵਾਈ ਕਰ ਸਕਦੇ ਨੇ, ਪਰ ਫਿਲਹਾਲ ਉਹਨਾਂ ਨੇ ਇਹ ਮਾਮਲਾ ਜਿਹੜਾ ਵਾ ਉਹ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪ੍ਰਬੰਧਕੀ ਸਕੱਤਰ ਮਤਲਬ ਸਰਕਾਰ ਨੂੰ ਸੌਂਪ ਦਿੱਤਾ। ਹੁਣ ਦੇਖਦੇ ਹਾਂ ਕਿ ਇਹਨਾਂ ਅਫਸਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ। ਔਰ ਦੂਜਾ, ਜਿਹੜੀ ਗੜਬੜੀ ਹੋਈ ਆ, ਗੜਬੜੀ ਦੇ ਵਿੱਚ ਕੌਣ ਕਸੂਰਵਾਰ ਆ। ਪਰ aam aadmi party ਦੇ ਚੇਅਰਮੈਨ ਦੇ ਭਰਾ ਤੇ ਦੋਸ਼ ਲੱਗੇ ਹੈਗੇ ਨੇ ਕਿ ਉਹ ਜਿਹੜਾ ਕੈਟਲ ਫੀਡ ਬਣਾਉਣ ਵਾਲਾ ਕੰਮ ਆ, ਉਹਨਾਂ ਨੂੰ ਇਹਨਾਂ ਗ੍ਰਾਂਟਾਂ ਦਾ ਕੰਮ ਕਿਵੇਂ ਸੌਂਪਿਆ ਗਿਆ, ਤੇ ਲਾਜ਼ਮੀ ਤੌਰ ਤੇ aam aadmi party ਦੇ ਲੀਡਰਾਂ ਨੂੰ ਵੀ ਇਸ ਮਸਲੇ ਦੇ ਵਿੱਚ ਆਪਣਾ ਪੱਖ ਰੱਖਣਾ ਚਾਹੀਦਾ ਹੈਗਾ ਔਰ ਜਿਹੜੇ ਕਸੂਰਵਾਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।